ਤਰਨਤਾਰਨ 'ਚ ਜਿਮਨੀ ਚੋਣ ਦੇ ਪ੍ਰਚਾਰ ਦੌਰਾਨ ਰਾਜਾ ਵੜਿੰਗ ਵੱਲੋਂ ਮਰਹੂਮ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਗਏ ਵਿਵਾਦਿਤ ਬਿਆਨ ਦੇ ਚਲਦੇ ਰਾਜਨੀਤਿਕ ਮਾਹੌਲ ਗਰਮਾਇਆ ਹੋਇਆ ਹੈ। ਜਿੱਥੇ ਰਾਜਨੀਤਿਕ ਪਾਰਟੀਆਂ ਤੇ ਆਗੂਆਂ ਵੱਲੋਂ ਰਾਜਾ ਵੜਿੰਗ ਦੀ ਇਸ ਬਿਆਨ ਨੂੰ ਲੈ ਕੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਹੀ ਰਾਜਾ ਵੜਿੰਗ ਵੱਲੋਂ ਮਾਫੀ ਮੰਗਣ ਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਹੋਣ ਦੇ ਬਾਵਜੂਦ ਗੁੱਸਾ ਥੰਮਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਦੇਖੋ ਜੀ, ਆਪਾਂ ਟਿੱਪਣੀ ਜਿਹੜੀ ਕੀਤੀ ਆ, ਇੱਕ ਕਹਿੰਦੇ ਹੁੰਦਾ ਵਾ ਕਤਲ ਹੁੰਦਾ ਗੋਲੀ ਦੇ ਨਾਲ, ਇੱਕ ਹੁੰਦਾ ਜ਼ੁਬਾਨ ਦੇ ਨਾਲ। ਰਾਜਾ ਵੜਿੰਗ ਨੇ ਜਿਹੜਾ ਕਤਲ ਕੀਤਾ, ਇਹ ਜ਼ੁਬਾਨ ਦਾ ਕਤਲ ਕੀਤਾ, ਜਦ ਕਿ ਇੱਕ ਪਰਸਨ ਇਕੱਲਾ ਬੂਟਾ ਸਿੰਘ ਦਾ ਨਹੀਂ ਕੀਤਾ, ਪੂਰੀ ਸੁਸਾਇਟੀ, ਪੂਰੀ ਕਮਿਊਨਿਟੀ ਦਾ ਕਤਲ ਕੀਤਾ ਵਾ, ਜੋ ਕਿ ਇਹਨਾਂ ਨੂੰ ਇਹਦਾ ਖਾਮਿਆਜ਼ਾ ਭੁਗਤਣਾ ਪਏਗਾ। ਦੇਖੋ ਜੀ, ਰੰਗ ਨੂੰ ਲੈ ਕੇ ਉਹਨਾਂ ਨੇ ਟਿੱਪਣੀ ਕੀਤੀ ਹੈ, ਪਰ ਉਹਨਾਂ ਨੇ ਉਹਨਾਂ ਦੀ ਉਪਲਬਧੀਆਂ ਨਹੀਂ ਗਿਣਾਈਆਂ। ਅੱਠ ਵਾਰ ਉਹ ਐਮਪੀ ਰਹਿ ਚੁੱਕੇ ਨੇ, ਇੱਥੋਂ ਤੱਕ ਇਹਨਾਂ ਨੇ ਪੀਐਚਡੀ ਤੱਕ ਕੀਤੀ ਆ। ਉਹਨਾਂ ਨੂੰ ਕੋਈ ਕਾਂਗਰਸ ਪਾਰਟੀ ਨੇ ਜਿਹੜਾ ਗ੍ਰਹਿ ਮੰਤਰੀ ਨਹੀਂ ਲਾਇਆ ਸੀ, ਉਹਨਾਂ ਨੂੰ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਧਿਕਾਰ ਅਕੋਰਡਿੰਗ ਉਹਨਾਂ ਨੂੰ ਜਿਹੜਾ ਆਪਣੀ ਲਿਆਕਤ ਦੇ ਨਾਲ ਗ੍ਰਹਿ ਮੰਤਰੀ ਲੱਗੇ ਸੀ। ਦੇਖੋ ਜੀ, ਇਹਦੇ ਵਿੱਚ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਮਨਸ਼ਾ ਜਿਹੜੀ ਦਿਖਦੀ ਹੈ ਕਿ ਇਹ ਦਲਿਤ ਵਿਰੋਧੀ ਮਨਸ਼ਾ ਹੈ। ਤੁਸੀਂ ਦੇਖੋ, ਇੱਕ ਬੂਟਾ ਸਿੰਘ ਜੀ ਗ੍ਰਹਿ ਮੰਤਰੀ, ਉਹਨਾਂ ਦੇ ਖਿਲਾਫ ਇਹਨਾਂ ਗਲਤ ਕਰ ਰਹੇ ਨੇ। ਜੇ ਥੱਲੜੇ ਲੈਵਲ ਦੇ ਛੋਟੀ ਕਾਸਟ ਦੇ ਲੋਕ ਹੈ, ਉਹਨਾਂ ਨੂੰ ਤੇ ਕੋਈ ਸਮਝਦੇ ਨਹੀਂ ਨੇ।
ਕੀ ਸੋਚਦੇ ਹੋ ਕਾਂਗਰਸ ਪਾਰਟੀ
ਪਾਰਟੀ ਨੂੰ ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਪ੍ਰਧਾਨ ਦੇ ਅਹੁਦੇ ਤੋਂ ਲਾਹੁਣਾ ਚਾਹੀਦਾ ਵਾ ਤੇ ਇਹਨਾਂ ਦੀ ਜਿਹੜੀ ਬਣਦੀ ਵਿਭਾਗੀ ਕਾਰਵਾਈ ਉਹ ਕਰਨੀ ਚਾਹੀਦੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਵਾਲਮੀਕ ਸਮਾਜ ਔਰ ਜਿਹੜੇ ਮਜ਼੍ਹਬੀ ਸਿੱਖ ਸਮਾਜ ਦੇ ਬੂਟਾ ਸਿੰਘ ਜੀ ਆ, ਉਹਨਾਂ ਤੇ ਜਿਹੜੀ ਗਲਤ ਸ਼ਬਦਾਵਲੀ ਬੋਲੀ ਗਈ ਆ, ਉਹਨਾਂ ਨੇ ਉਹਨਾਂ ਦੇ ਰੰਗ ਬਾਰੇ ਗੱਲਾਂ ਕੀਤੀਆਂ ਔਰ ਉਹਨਾਂ ਦੇ ਪਿਛੋਕੜ ਬਾਰੇ ਜਿਹੜੀਆਂ ਗੱਲਾਂ ਕੀਤੀਆਂ, ਬਹੁਤ ਹੀ ਨਿੰਦਣਯੋਗ ਆ। ਔਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਐਸਸੀ ਸਮਾਜ ਔਰ ਵਾਲਮੀਕ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ਼ ਆ। ਜਿੱਥੇ ਉਹ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਆ, ਉੱਥੇ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ। ਉਹ ਬੜੇ ਹੀ ਬੁੱਧੀਜੀਵੀ ਸੀ, ਬੀਏ, ਐਮਏ ਪੜ੍ਹੇ ਲਿਖੇ ਸੀ ਔਰ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਔਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਵੱਖ-ਵੱਖ ਅਹੁਦਿਆਂ ਦੇ, ਵਿਭਾਗਾਂ ਦੇ ਮੰਤਰੀ ਵੀ ਰਹਿ ਚੁੱਕੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸੂਬਿਆਂ ਦੇ ਵਿੱਚ ਉਹ ਗਵਰਨਰ ਵੀ ਰਹੇ ਹਨ। ਇਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਹੈ। ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਬੁੱਧੀਜੀਵੀ ਜਿਹੜੇ ਸਵਰਗਵਾਸ ਵੀ ਹੋ ਚੁੱਕੇ ਜਿਨ੍ਹਾਂ ਦਾ, ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਏ ਆ, ਇਹਨਾਂ ਦੀ ਇੰਨੀ ਹੈਸੀਅਤ ਹੈ ਕਿ ਉਹਨਾਂ ਦੇ ਬਾਰੇ ਬੋਲਿਆ ਜਾਏ? ਜੀ ਉਹ ਮਾਫੀਆਂ ਦਾ ਕੀ ਮੁੱਲ ਵਾ? ਜੇਕਰ ਤੁਸੀਂ ਸਮਝਦੇ ਜੇ, ਜੇ ਤੁਹਾਨੂੰ ਸਮਝ ਆ, ਤੇ ਜਿਹੜੇ ਤੁਹਾਡੀ ਹੀ ਪਾਰਟੀ ਦੇ ਜਿਹੜੇ ਲੋਕ ਵਾ, ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਔਰ ਆਪਣੇ ਦੇਸ਼ ਨੂੰ ਦਿੱਤਾ, ਤੁਸੀਂ ਅੱਜ ਉਹਨਾਂ ਤੇ ਟਿੱਪਣੀ ਕਰੋ, ਤੁਹਾਡੀ ਮੇਰੇ ਹਿਸਾਬ ਨਾਲ ਹੈਸੀਅਤ ਨਹੀਂ ਕਿ ਉਹਨਾਂ ਦੇ ਬਾਰੇ ਇਹੋ ਜਿਹੀ ਗੱਲ ਕਰੋ। ਇਹ ਬਿਲਕੁਲ ਜੀ ਬਿਲਕੁਲ, ਇਹ ਬਹੁਤ ਹੀ ਨਿੰਦਣਯੋਗ ਗੱਲ ਵਾ। ਇਹ ਤੇ ਆਪਾਂ ਸਿੱਧਾ ਸਿੱਧਾ ਕਹਿੰਦੇ।
ਆ ਕਿ ਦਲਿਤ ਵਿਰੋਧੀ ਭਾਵਨਾ ਦੇ ਨਾਲ ਉਹਨਾਂ ਨੇ ਇਹ ਗੱਲਾਂ ਕੀਤੀਆਂ ਵਾ ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚੇ ਅਹੁਦਿਆਂ ਤੇ ਬੈਠਦੇ ਆ ਤੇ ਇਹ ਲੋਕ ਉਹਨਾਂ ਦੀ ਨਿਰਾਦਰਾ ਕਰਦੇ ਆ। ਮੈਂ ਤੇ ਇਹ ਸਮਝਦਾ ਵਾਂ ਕਿ ਪੂਰੇ ਹਿੰਦੁਸਤਾਨ ਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰ ਚੁੱਕਾ ਵਾ।
ਤਰਨਤਾਰਨ ਦੀ ਇਲੈਕਸ਼ਨ ਤੇ ਕੋਈ ਅਸਰ ਪਏਗਾ?
ਦੇਖੋ ਜੀ, ਜ਼ਰੂਰ ਪਏਗਾ। ਅਸੀਂ ਆਪ ਖੁਦ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਇਹਨਾਂ ਦੀ ਉੱਥੇ ਚੋਣ ਆ, ਜਿਹੜਾ ਇਹਨਾਂ ਦਾ ਕੈਂਡੀਡੇਟ ਆ, ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ। FIR ਤੇ ਹੋਣੀ ਚਾਹੀਦੀ ਹੈ ਤੇ ਪਰਚਾ ਵੀ ਹੋਣਾ ਚਾਹੀਦਾ। ਔਰ ਜਿਹੜਾ ਅਨੁਸੂਚਿਤ ਜਾਤੀ ਦਾ ਐਕਟ ਆ, ਜਿਹੜਾ ਆਪਾਂ ਕਦੋਂ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਦੇ ਆ ਤੇ ਇਹਦੇ ਤੇ ਐਸਸੀ ਐਕਟ ਧਾਰਾ ਲਾ ਕੇ ਇਹਦੇ ਤੇ ਪਰਚਾ ਹੋਣਾ ਚਾਹੀਦਾ ਵਾ ਔਰ ਜਿਹੜੀ ਬਣਦੀ ਆ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਹੁਣ ਮੌਜੂਦਾ ਜਿਹੜੇ ਸਾਡੇ ਪੰਜਾਬ ਦੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਆ ਗੜ੍ਹੀ ਸਾਹਿਬ, ਅਸੀਂ ਉਹਨਾਂ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਇਹਨਾਂ ਤੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ।